Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤਰਨਤਾਰਨ ਦੇ ਵਿੱਚ ਤੜਕਸਾਰ ਹੀ ਇੱਕ ਵੱਡੀ ਵਾਰਦਾਤ ਹੋ ਜਾਂਦੀ ਏ। ਇੱਕ ਵੀਰ ਦੇ ਕੋਲੋਂ 7 ਲੱਖ ਦੀ ਪਸਤੌਲ ਦੀ ਨੋਕ ਤੇ ਲੁੱਟ ਕੀਤੀ ਜਾਂਦੀ ਏ। ਉਹ ਵੀਰ ਸਾਡੇ ਨਾਲ ਮੌਜੂਦ ਹੈ, ਆਪਾਂ ਉਹਦੇ ਕੋਲੋਂ ਸਾਰੀ ਜਾਣਕਾਰੀ ਲੈਂਦੇ ਹਾਂ, ਅਸਲ ਦੇ ਵਿੱਚ ਮਸਲਾ ਹੈ ਕੀ ਹੈ। ਵੀਰ ਸਾਡੇ ਨਾਲ ਮੌਜੂਦ ਹੈ, ਆਓ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਸਾਰਾ ਹੀ ਜਿਹੜਾ ਮਸਲਾ ਉਹ ਜਾਣਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਅੰਮ੍ਰਿਤਪਾਲ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ?
ਮੈਂ ਇੱਥੋਂ ਭਾਜੀ, ਸਿਵਲ ਹਸਪੀਟਲ ਦੀ ਬੈਕ ਸਾਈਡ ਤੇ।
ਇਹ ਜਿਹੜੀ ਵੱਡੀ ਵਾਰਦਾਤ ਹੁੰਦੀ ਏ, ਕੀ ਇਹ ਸਾਰੀ ਘਟਨਾ ਕਿ ਉਹ ਤੁਹਾਡੇ ਕੋਲ ਪਹਿਲਾਂ ਕੋਈ ਲਾਗ ਡਾਟ ਸੀ ਜਾਂ ਕੋਈ ਲਾਗਤਬਾਜ਼ੀ ਦੇ ਨਾਲ ਇਹ ਸਾਰਾ ਮੁਕੱਦਮਾ?
ਨਹੀਂ, ਲਾਗ ਡਾਟ ਕੋਈ ਵੀ ਨਹੀਂ ਗੀ। ਲਾਗ ਡਾਟ ਦੇ ਵਿੱਚ ਇਹਦਾ ਮਤਲਬ ਕੋਈ ਹੈਗਾ ਨਹੀਂ ਆ। ਮੈਂ ਤਾਂ ਰੋਜ਼ ਹੀ ਸਵੇਰੇ ਮੰਨ ਲਓ ਦੁਕਾਨ ਮੈਂ ਹੀ ਖੋਲ੍ਹਣੀ ਆ ਕੇ, ਠੀਕ ਹੈ। ਹੁਣ 9:15 ਵਜੇ ਦਾ ਟਾਈਮ ਸੀ ਤੇ ਸਾਰਾ ਰੋਡ ਵਗਦਾ ਹੁੰਦਾ ਹੈ, ਕਦੀ ਇੱਦਾਂ ਦਾ ਮਤਲਬ ਸੋਚਿਆ।
ਉਹ ਜਿਹੜੇ ਲੁਟੇਰੇ ਆਏ ਨੇ, ਉਹ ਮਤਲਬ ਉਹਨਾਂ ਨੇ ਮੂੰਹ ਵਲੇਟੇ ਹੋਏ ਸੀ?
ਸਾਰੇ ਮੂੰਹ ਸਾਰੇ ਕਵਰ ਹੈਗੇ ਸੀ, ਉਹਨਾਂ ਨੇ ਪਰਨੇ ਬੰਨੇ ਨਾਲ ਲੋਈਆਂ ਲਈਆਂ ਸੀ।
ਕਦੇ ਤੁਹਾਨੂੰ ਸ਼ੱਕ ਪਿਆ ਕਿ ਪਹਿਲਾਂ ਵੀ ਉਹ ਕਦੇ ਰੈਕੀ ਕਰਦੇ ਹੋਣ?
ਨਹੀਂ ਭਾਜੀ, ਮੈਂ ਪਹਿਲੀ ਵਾਰੀ ਮਤਲਬ ਇਦਾਂ ਦੇ ਵੇਖੇ ਆ।
ਮਤਲਬ ਜਿੰਨੀ ਰਕਮ ਤੁਸੀਂ ਦੱਸ ਰਹੇ ਹੋ, 7 ਲੱਖ ਰੁਪਈਆ ਪਿਸਤੌਲ ਦੀ ਨੋਕ ਤੇ ਉਹ ਲੈ ਕੇ ਗਏ ਨੇ।
ਹਾਂਜੀ।
ਮਤਲਬ ਹਰ ਵਕਤ ਤੁਹਾਡੇ ਕੋਲ 7 ਲੱਖ ਰੁਪਏ ਦੀ ਰਕਮ ਹੁੰਦੀ ਸੀ?
ਜੀ, ਵੈਸਟਰਨ ਯੂਨੀਅਨ ਆ, ਨਾਰਮਲ ਜਿਹੀ ਗੱਲ ਆ, ਕਿਸੇ ਵੇਲੇ 4 ਲੱਖ ਵੀ ਹੁੰਦਾ, ਕਿਸੇ ਵੇਲੇ 5 ਲੱਖ ਵੀ ਹੁੰਦਾ। ਹੁਣ ਕੁਝ ਪੇਮੈਂਟਾਂ ਕੱਲ੍ਹ ਵੀ ਹੋਈਆਂ ਸੀ ਤੇ ਉਹ ਅੱਜ ਪੇਮੈਂਟਾਂ ਕਰਨੀਆਂ ਸੀ ਤੇ ਮੈਂ ਸਵੇਰੇ ਤਾਂ ਕਰਕੇ ਲੈ ਕੇ ਆਇਆ ਹਾਂ, ਠੀਕ ਆ, ਕਿ ਬੈਂਕ ਖੋਲ੍ਹ ਲਿਆ, ਪਹਿਲਾਂ ਜਮ੍ਹਾਂ ਕਰਾਉਣੀਆਂ ਸੀ, ਠੀਕ ਹੈ ਜੀ। ਤੇ ਇਸ ਕਰਕੇ ਕੁਛ ਮੰਨ ਲਓ ਕਹਿ ਸਕਦੇ ਡਾਲਰ ਵੀ ਹੈਗੇ ਸੀ, ਠੀਕ ਹੈ ਜੀ, ਕੁਛ ਕੈਨੇਡਾ ਦੇ, ਕੋਈ USA ਦੇ ਡਾਲਰ ਵੀ ਪਏ ਸੀ ਵਿੱਚ, ਜੇ ਮੈਂ ਲਾ ਕੇ ਕਹਾਂ ਤੇ ਉਹ ਵੀ ਵੱਧ ਹੀ ਹੋਣਗੇ, ਘੱਟ ਨਹੀਂ ਹੋਣਗੇ।
ਮਤਲਬ ਜਦੋਂ ਤੁਸੀਂ ਘਰੋਂ ਤੁਰਦੇ ਜੋ ਪੇਮੈਂਟ ਨਾਲ ਲੈ ਕੇ, ਤੁਹਾਨੂੰ ਸ਼ੱਕ ਪੈਂਦਾ ਤੁਹਾਡੇ ਮਗਰ ਕੋਈ ਪਿੱਛਾ ਤਾਂ ਨਹੀਂ ਕਰਦਾ ਪਿਆ ਸੀ?
ਨਹੀਂ ਭਾਜੀ, ਇੱਦਾਂ ਦਾ ਕੋਈ ਨਹੀਂ ਹੋਇਆ।
ਇਹ ਜਿਹੜੀ ਘਟਨਾ ਏ, ਕਿੰਨੇ ਵਜੇ ਨਾਲ ਇਹ ਜਿਹੜੀ ਘਟਨਾ ਸਾਰੀ ਵਾਪਰਦੀ ਹੈ?
ਇਹ ਕੋਈ 9:15 ਵਜੇ ਦਾ ਟਾਈਮ ਹੋਣਾ ਹੈ।
ਟੋਟਲ ਕਿੰਨੇ ਜਾਣੇ ਸੀ ਜਿਹੜੇ ਅੰਦਰ ਤੁਹਾਡੇ ਦਾਖਲ ਹੁੰਦੇ ਨੇ?
ਦੋ ਜਣੇ ਸੀ, ਇੱਕ ਜਣਾ ਦਾਖਲ ਹੋਇਆ ਸੀ, ਇੱਕ ਜਣਾ ਬਾਹਰ ਖਲੋਤਾ ਸੀ।
ਆ ਕੇ ਉਹਨਾਂ ਨੇ ਕੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਉਹਨਾਂ ਨੇ ਗੱਲ ਕੋਈ ਨਹੀਂ, ਆਉਂਦੇ ਹੀ ਉਹਨਾਂ ਨੇ ਪਿਸਟਲ ਕੱਢੇ ਆ, ਠੀਕ ਹੈ, ਜੋ ਕੁਛ ਹੈਗਾ ਕੱਢ ਦੇ। ਤੇ ਮੈਂ ਉਹਨਾਂ ਨੂੰ ਇਹੋ ਕਿਹਾ ਕਿ ਮਤਲਬ ਹੈ ਨਹੀਂ ਗਾ ਮੇਰੇ ਕੋਲ ਕੁਛ, ਸਵੇਰ ਦਾ ਟਾਈਮ ਆ। ਤੇ ਉਹਨਾਂ ਨੇ ਮੈਨੂੰ ਸਾਈਡ ਤੇ ਕਰਕੇ ਆਪ ਗੱਲੇ ਖੋਲ੍ਹ ਕੇ ਤੇ ਗੱਲਿਆਂ 'ਚ ਪੇਮੈਂਟ ਕੱਢੀ ਆ।
ਕੋਈ ਪ੍ਰਸ਼ਾਸਨ ਆਇਆ ਤੁਹਾਡੇ ਕੋਲ ਆਣ ਕੇ, ਕੋਈ ਉਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕੀਤੀ ਹੈ ਪ੍ਰਸ਼ਾਸਨ ਨੇ?
ਦੇਖੋ, ਅਜੇ ਤੇ ਆਏ ਹੈਗੇ ਆ, ਹੁਣ ਅਜੇ ਕੈਮਰੇ ਵੇਖਣ ਡਏ ਆ, ਕਿਉਂਕਿ ਜਿਹੜਾ ਮੇਰੇ ਅੰਦਰ ਕੈਮਰਾ ਲੱਗਾ ਸੀ ਉਹ ਤੇ ਮਤਲਬ ਲੈ ਗਏ ਪੁੱਟ ਕੇ, ਨਾਲ ਹੀ ਲੈ ਗਏ ਆ।
ਅੱਛਾ ਜੀ।
ਹਾਂਜੀ, ਹੁਣ ਉੱਥੇ ਸਾਈਡਾਂ ਤੇ ਜਿਹਨਾਂ ਲੱਗੇ ਕੈਮਰੇ ਉਹ ਵੇਖਣ ਡਏ ਆ। ਬਾਕੀ ਵੇਖੋ ਹੁਣ ਕੀ ਕਾਰਵਾਈ ਅੱਗੇ ਕਰਦੇ ਆ।
ਕੀ ਮੰਗ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੋ?
ਜੀ, ਮੰਗ ਇਹੋ ਹੀ ਆ ਕਿ ਜਿਹੜੀ ਮੇਰਾ ਇੰਨਾ ਨੁਕਸਾਨ ਹੋਇਆ ਵਾ, ਉਹ ਰਿਕਵਰ ਕਰਾਇਆ ਜਾਵੇ, ਬੰਦੇ ਫੜੇ ਜਾਣ, ਤੇ ਜੋ ਮੇਰਾ ਮਤਲਬ ਬਣਦਾ ਹੱਕ ਹੈ, ਮੈਨੂੰ ਦਿੱਤਾ ਜਾਵੇ।
ਠੀਕ ਹੈ ਜੀ, ਸਾਡੇ ਨਾਲ ਸ਼ਹਿਰ ਵਾਸੀ ਵੀ ਮੌਜੂਦ ਹੈ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਤੁਹਾਡਾ ਇਸ ਵਾਰਦਾਤ ਤੇ?
ਇਸ ਵਾਰਦਾਤ ਤੇ ਕਹਿਣਾ ਜੀ, ਮੇਰਾ ਤੇ ਮਨ ਹੀ ਨਹੀਂ ਬੋਲਣ ਦੇ ਮਨ ਹੀ ਨਹੀਂ ਕਰਦਾ ਕਿ ਜਿੱਡੀ ਵੱਡੀ ਅੱਜ ਬੱਚਿਆਂ ਦੇ ਉੱਤੇ, ਨੌਜਵਾਨ ਮੁੰਡਿਆਂ ਦੇ ਉੱਤੇ ਵਾਰਦਾਤ ਹੋ ਗਈ ਚੁੱਕੀ ਹੈ, ਕਦੋਂ ਇਹਨਾਂ ਦੀ ਪੂਰੀ ਹੋਵੇਗੀ? ਤੇ ਅਣਗਹਿਲੀ ਕਿਹਦੀ ਆ? ਪੁਲਿਸ ਪ੍ਰਸ਼ਾਸਨ ਦੀ। ਜਿੱਦਾਂ ਤੁਹਾਨੂੰ ਦੱਸਣੇ ਪੱਤਰਕਾਰ ਸਾਹਿਬ, 10 ਕਦਮਾਂ ਦੇ ਦੂਰ ਤੇ ਨਾਕਾ ਹੁੰਦਾ ਪੀਸੀਆਰ ਡਿਊਟੀ ਦੀ। ਸਵੇਰੇ 9 ਵਜੇ ਵਿਚਾਰਾ ਪੈਸੇ ਜਿਹੜਾ ਲੈ ਕੇ ਆਇਆ। ਇਹ ਨਹੀਂ ਹੈ ਕਿ ਰਾਤ ਦੇ ਪੈਸੇ ਪਏ ਆ, ਰਾਤ ਨੂੰ ਚੋਰੀ ਹੋ ਗਈ ਆ। ਇਹਨਾਂ ਨੂੰ ਵੀ ਪਤਾ ਸੀ ਕਿ ਪੰਜਾਬ ਦੇ ਵਿੱਚ ਕੀ ਕੰਡੀਸ਼ਨ ਚੱਲਦੀ ਪਈ ਆ, ਤੇ ਇਹ ਵਿਚਾਰੇ ਰਾਤ ਨੂੰ ਆਪਣੀ ਲੈ ਜਾਂਦੇ ਸੀ ਤੇ ਪੇਮੈਂਟ ਸਵੇਰੇ ਲੈ ਆਉਂਦੇ ਸੀ। ਅੱਜ ਕੁਝ ਪੇਮੈਂਟ ਦੇਣੀ ਹੋਣੀ ਹੈ ਜੇ ਸਵੇਰੇ ਜਿਹੜਾ 8 ਵਜੇ ਇੱਥੇ ਆਇਆ ਵਿਚਾਰਾ, ਆਣ ਕੇ ਸਫਾਈ ਸਫੂਈ ਕੀਤੀ, ਸਭ ਕੁਝ ਹੋਇਆ। ਤੇ ਇਹਦੇ ਦੱਸਣ ਮੁਤਾਬਕ ਜਿਹੜਾ ਉਹਨਾਂ ਨੇ ਪਿਸਟਲ ਕੱਢੀ ਤੇ ਇਹਦੇ ਗੰਨ ਰੱਖਤੀ ਕਿ ਪੈਸੇ ਕੱਢ ਦੇ ਜਿੰਨੇ ਹੈਗੇ। ਇਹਨੇ ਕਿਹਾ ਮੇਰੇ ਤੋਂ ਨਹੀਂ ਹੈਗੇ। ਉਹਨਾਂ ਨੇ ਗੱਲੇ ਖਿੱਚੇ, ਗੱਲੇ ਖਿੱਚੇ, ਜੋ ਪੈਸੇ ਸੀ ਸਭ ਕੁਝ ਇਕੱਠੇ ਕਰਕੇ ਲਾ ਗਏ। ਇੱਥੋਂ ਤੱਕ ਇਹਨੇ ਕਿਹਾ ਕਿ ਹੈਗੇ ਸੀ ਡਾਲਰ ਵੀ ਕੁਝ ਹੈਗੇ ਸੀ ਤੇ ਉਹ ਵੀ ਜਿਹੜੇ ਉਹ ਨਾਲ ਲੈ ਗਏ।
ਤਰਨਤਾਰਨ ਦੇ ਵਿੱਚ ਬਹੁਤ ਵੱਡਾ ਬਦਲਾਅ ਹੋਇਆ ਸੀ, ਆਮ ਆਦਮੀ ਪਾਰਟੀ ਆਈ ਆ, ਪਰ ਜਦੋਂ ਦੀ ਪਾਰਟੀ ਆਈ ਆ ਉਦੋਂ ਦੀ ਕੋਈ ਨਾ ਕੋਈ ਵਾਰਦਾਤਾਂ ਹੁੰਦੀਆਂ ਜਾ ਰਹੀਆਂ ਨੇ, ਕਿਤੇ ਰੋਕਥਾਮ ਨਹੀਂ ਲੱਗਦੀ ਪਈ। ਕਿਹਨੂੰ ਕਸੂਰਵਾਰ ਮੰਨਦੇ ਜੋ?
ਕਸੂਰ ਆ ਸਭ ਤੋਂ ਪਹਿਲਾਂ ਜੀ ਪੰਜਾਬ ਗੌਰਮੈਂਟ ਨੂੰ ਮੰਨਦਾ, ਪੁਲਿਸ ਨੂੰ। ਵੇਖੋ, ਅਸੀਂ ਜਾਂਦੇ ਹਾਂ ਕਚਹਿਰੀਆਂ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਤੇ ਪੁਲਿਸ ਅਫਸਰ ਦਾ ਇੱਕੋ ਹੀ ਕਹਿਣਾ ਹੁੰਦਾ ਕਿ ਸਾਡੇ ਕੋਲ ਤਾਂ ਹੈਗੇ ਹੀ ਨਹੀਂ, ਬੰਦੇ ਨਹੀਂ ਹੈਗੇ। ਵਿਚਾਰੇ ਕਿਸੇ ਨੇ ਹਾਈ ਕੋਰਟ ਚੱਲ ਜਾਣਾ ਐਸਆਈ ਸਾਹਿਬ ਨੇ, ਕਿਸੇ ਦੀ ਕੋਈ ਡਿਊਟੀ ਲੱਗਣੀ ਹੋਣੀ, ਕਿਸੇ ਦੀ ਕੋਈ ਡਿਊਟੀ ਲੱਗਣੀ। ਵੱਡੇ ਅਫਸਰ ਜਿਹੜੇ ਆ ਉਹ ਆਰਾਮ ਨਾਲ ਕੁਰਸੀ ਨਾਲ ਬਹਿ ਕੇ ਇੱਕ ਰੌਂਡੀ ਮਾਰ ਲਈ, ਬਾਅਦ ਜਿੱਥੇ ਮਰਜ਼ੀ ਜਾਣ। ਖਾਸ ਕਰਕੇ ਅਸੀਂ ਨਹੀਂ ਕਹਿੰਦੇ ਕਿ ਕੀ ਹਾਲਾਤ ਆ ਅੱਜ ਤੱਕ, ਪਰ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ। ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਬੱਚਿਆਂ ਨੂੰ ਜਾਂ ਉਹਨਾਂ ਦੇ ਮਾਪਿਆਂ ਨੂੰ ਕਿ ਠੀਕ ਆ, ਜਿੰਨਾ ਤੱਕ ਇਹ ਸਰਕਾਰ ਆ ਗਈ ਆ, ਆਪਣੇ ਬੱਚੇ ਬਚਾ ਲਓ। ਲੋਕੀ ਕਹਿੰਦੇ ਸੀ ਕਿ ਝਾੜੂ ਨੂੰ ਜਿਤਾ ਦਿਓ, ਝਾੜੂ ਨੂੰ ਜਿਤਾ ਦਿਓ, ਝਾੜੂ ਨੂੰ ਜਿਤਾ ਦਿਓ। ਝਾੜੂ ਨੂੰ ਜਿਤਾ ਦਿੱਤਾ, ਪਰ ਝਾੜੂ ਦੇ ਨਾਲ ਜਿਹੜਾ ਲੋਕਾਂ ਦੇ ਨਿਆਣਿਆਂ ਨੂੰ ਹੁੰਜੇ ਜਾਂਦੇ ਆ, ਵੱਡੇ ਵੱਡੇ ਜਿਹੜੇ ਆ, ਜਿਹੜੇ ਆਪਣੀ ਕਰਦੇ ਆ, ਮਸਾਂ ਆਪਣੇ ਮਾਪਿਆਂ ਦੀ ਪਛਾਣ ਬਣਾਏ ਜਾਂਦੇ ਆ, ਉਹਨਾਂ ਨੂੰ ਗੋਲੀਆਂ ਵੱਜੀ ਜਾਂਦੀ ਤੇ ਝਾੜੂ ਉਹਨਾਂ ਨੂੰ ਹੁੰਜੀ ਜਾਂਦਾ।
ਸਾਡੇ ਨਾਲ ਹੋਰ ਵੀ ਵੀਰ ਮੌਜੂਦ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤਰਨਤਾਰਨ ਦੇ ਵਿੱਚ ਆਏ ਦਿਨ ਕਿਤੇ ਕਤਲ ਹੋ ਰਹੇ ਨੇ, ਕਿਤੇ ਵੱਡੀਆਂ ਵਾਰਦਾਤਾਂ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਨੇ, ਕਿਤੇ ਚੈਨੀ ਖੋਈ ਜਾ ਰਹੀ ਹੈ, ਕਿਤੇ ਮੋਟਰਸਾਈਕਲ ਚੋਰੀ ਹੋ ਰਿਹਾ। ਤੁਹਾਡਾ ਕੀ ਕਹਿਣਾ ਇਸ ਤੇ?
ਮੈਂ ਤੇ ਉਹ ਕਹੂੰਗਾ ਜੀ, ਜਦੋਂ ਦੀ ਸਰਕਾਰ ਆਈ ਆ ਤੇ ਇਹਨੇ ਤੇ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਲਈ ਆ, ਖਾਸ ਕਰਕੇ ਇਸ ਚੀਜ਼ ਦੇ ਵਿੱਚ ਕਿ ਕ੍ਰਿਮੀਨਲਾਂ ਨੂੰ ਸ਼ਹਿ ਦਿੱਤੀ ਜਾਂਦੀ ਆ, ਜਿਹੜੇ ਵੀ ਕ੍ਰਿਮੀਨਲ ਆ। ਹੁਣ ਵੇਖਿਆ ਹੀ, ਐਸਐਚਓ ਸਾਹਿਬ ਅਜੇ ਤੱਕ ਨਹੀਂ, ਡਿਪਟੀ ਸਾਹਿਬ ਆ ਗਏ ਆ, ਡਿਪਟੀ ਸਾਹਿਬ ਮੌਕੇ ਤੇ ਆ ਗਏ, ਐਸਐਚਓ ਸਾਹਿਬ ਅਜੇ ਤੱਕ ਨਹੀਂ ਆਏ, ਜਿਹੜਾ ਕਿ ਉਹਨਾਂ ਦਾ ਰਾਈਟ ਬਣਦਾ ਸੀਗਾ। ਹੋਰ ਸਾਡੇ ਮੁਲਾਜ਼ਮ ਜ਼ਰੂਰ ਉੱਥੋਂ ਸਿਟੀ ਥਾਣੇ ਚੋਂ ਆ ਗਏ ਆ, ਪਰ ਉਹ ਨਹੀਂ ਆ ਪਾਏ। ਕਾਰਨ ਕੀ ਆ, ਇਹਦੇ ਬਾਰੇ ਨਹੀਂ ਕੋਈ ਕਹਿ ਸਕਦੇ। ਤਰਨਤਾਰਨ ਦੇ ਵਿੱਚ ਐਡੀ ਤਕੜੀ ਘਟਨਾ ਹੋ ਗਈ ਹੋਵੇ, ਲੁੱਟ ਖੋਹ ਹੋ ਗਈ ਹੋਵੇ ਤੇ ਪਰ ਐਸਐਚਓ ਸਾਹਿਬ ਨੂੰ ਕੁਝ ਪਤਾ ਹੀ ਨਾ ਹੋਵੇ। ਸਾਡੇ ਤਰਨਤਾਰਨ ਦੇ ਐਮਐਲਏ ਸਾਹਿਬਾਨ ਆ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਤਰਨਤਾਰਨ ਦਾ ਜਿਹੜਾ ਲਾਅ ਐਂਡ ਆਰਡਰ ਹੈ ਨਾ, ਬਿਲਕੁਲ ਜ਼ੀਰੋ ਤੇ ਆ, ਤੇ ਇਹਨੂੰ ਜੇਕਰ ਉੱਚਾ ਖੜਨਾ, ਜੇ ਕੱਲ੍ਹ ਨੂੰ ਫੇਰ ਵੋਟਾਂ ਚਾਹੀਦੀਆਂ ਨਾ, ਤੇ ਜਨਤਾ ਦਾ ਥੋੜ੍ਹਾ ਜਿਹਾ ਧਿਆਨ ਕਰਨ, ਤੇ ਨਹੀਂ ਤੇ ਲੱਗਦਾ ਨਹੀਂ ਆ ਕਿ ਕੋਈ ਸੇਫ ਹੋਊਗਾ। ਸੇਫ ਤੇ ਕੋਈ ਵੀ ਨਹੀਂ ਹੈਗਾ, ਕਿਉਂਕਿ ਦੇਖਣ ਨੂੰ ਮਿਲਦਾ ਕਦੀ ਕਿਸੇ ਨੂੰ ਗੋਲੀ ਚੱਲ ਗਈ, ਕਿਤੇ ਵੱਜ ਗਈ, ਕੋਈ ਮਾਵਾਂ ਦੇ ਪੁੱਤ ਮਰੀ ਜਾਂਦੇ ਨਸ਼ਿਆਂ ਦੇ ਨਾਂ ਤੇ, ਨਾ ਵੋਟਾਂ ਲਈਆਂ, ਨਸ਼ੇ ਉੱਦਾਂ ਹੀ ਵਿਕੀ ਜਾਂਦੇ ਆ, ਕਿਸੇ ਚੀਜ਼ ਤੇ ਕੋਈ ਰੋਕ ਨਹੀਂ ਹੈਗੀ।
ਠੀਕ ਹੈ। ਸੋ ਵੀਰ ਦਾ ਕਹਿਣਾ ਕਿ ਜਦੋਂ ਦੀ ਸਰਕਾਰ ਆਈ ਹੈ, ਇਸ ਸਰਕਾਰ ਦੇ ਆਉਣ ਦੇ ਨਾਲ ਵਾਰਦਾਤਾਂ ਵਧੀਆਂ ਨੇ, ਘਟੀਆਂ ਨਹੀਂ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਥੋੜ੍ਹਾ ਤਸਵੀਰਾਂ ਦਿਖਾਈਆਂ ਜਾਣ। ਨਾਲ ਹੀ ਸਰਕਾਰੀ ਹਸਪੀਟਲ ਆ, ਨਾਲ ਹੀ ਔਰ ਨਾਲ ਹੀ ਚੌਂਕ ਹੈ। ਭਰੇ ਬਾਜ਼ਾਰ ਦੇ ਵਿੱਚ ਐਡੀ ਵੱਡੀ ਜਿਹੜੀ ਆ ਲੁੱਟ ਨੂੰ ਅੰਜਾਮ ਦਿੱਤਾ ਜਾਣਾ ਇੱਕ ਪ੍ਰਸ਼ਾਸਨ ਦੇ ਵਾਸਤੇ ਇੱਕ ਸਵਾਲੀਆ ਚਿੰਨ੍ਹ ਹੈ। ਸੋ ਸਾਡੇ ਨਾਲ ਡਿਪਟੀ ਸਾਹਿਬ ਵੀ ਮੌਜੂਦ ਹੈ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਇਸ ਘਟਨਾ ਨੂੰ ਲੈ ਕੇ। ਡਿਪਟੀ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਦੇ ਕੋਲੋਂ ਪੁੱਛਦੇ ਹਾਂ ਕਿ ਇਸ ਘਟਨਾ ਤੇ ਉਹਨਾਂ ਦਾ ਕੀ ਕਹਿਣਾ ਹੈ। ਸਰ, ਤੜਕਸਾਰ ਤਰਨਤਾਰਨ ਦੇ ਵਿੱਚ ਭਰੇ ਬਾਜ਼ਾਰ ਦੇ ਵਿੱਚ ਇੱਕ ਐਡੀ ਵੱਡੀ ਵਾਰਦਾਤ ਹੋ ਜਾਣੀ, 7 ਲੱਖ ਦੀ ਜਿਹੜੀ ਆ ਪਿਸਤੌਲ ਦੇ ਨੋਕ ਤੇ ਲੁੱਟ ਖੋਹ ਹੋਣੀ, ਤੁਹਾਡਾ ਕੀ ਕਹਿਣਾ ਹੈ?
ਇੱਥੇ ਸੁਬਾਹ ਇਹਨਾਂ ਟੈਲੀਫੋਨ ਕੀਤਾ, ਮੈਂ ਥਾਣੇ ਕੀਤਾ ਟੈਲੀਫੋਨ ਤੇ ਸਾਡੀ ਪੁਲਿਸ ਪਾਰਟੀ ਵੀ ਆਈ ਹੈ ਵੀ ਮੈਂ ਸਵੇਰੇ 8 ਵਜੇ ਆਇਆ ਸੀ ਵੀ ਆਹ ਜਿਹੜਾ ਕੋਈ 7 ਲੱਖ ਰੁਪਈਆ ਦੋ ਨੌਜਵਾਨ ਆਏ ਆ ਮੋਨੇ, ਮੂੰਹ ਬੰਨੇ ਸੀ, ਉਹ ਲੈ ਕੇ ਖੋਹ ਕੇ ਲੈ ਗਏ ਨੇ, ਹੈ ਨਾ। ਹਾਂਜੀ। ਮੈਨੂੰ ਪਿਸਤੌਲ ਦੀ ਨੋਕ ਤੇ ਲੈ ਗਏ ਨੇ। ਹਾਂਜੀ। ਤੇ ਇਹਦਾ ਕਰਦੇ ਆ, ਇਹ CCTV ਕੈਮਰੇ ਚੈੱਕ ਕਰਨ ਦੇ ਆ, ਇਹ ਲੱਭ ਜਾਂਦੀ ਹੈ, ਕੋਈ ਨਹੀਂ, ਲੱਭ ਕੇ ਤੁਹਾਨੂੰ ਦੱਸ ਟਰੇਸ।
ਸਰ, ਆਏ ਦਿਨ ਕਿਤੇ ਕਤਲ ਹੋ ਰਹੇ ਨੇ, ਕਿਤੇ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਪ੍ਰਸ਼ਾਸਨ ਤੇ ਇੱਕ ਸਵਾਲੀਆ ਚਿੰਨ੍ਹ ਹੈ, ਕਿਹਦੀ ਕਮੀ ਹੈ?
ਕੋਈ ਨਹੀਂ, ਜੇ ਕੋਈ ਕਤਲ ਹੁੰਦਾ, ਟਰੇਸ ਹੋ ਰਹੇ ਆ ਮੁਕੱਦਮੇ, ਜੇ ਕੋਈ ਇਹੋ ਜਿਹੀ ਕੋਈ ਹੁੰਦੀ ਵਾਰਦਾਤ ਤੇ ਆਪਾਂ ਟਰੇਸ ਕਰਦੇ ਹਾਂ, CCTV ਖੰਗਾਲ ਕੇ ਤੇ ਇਹ ਵੀ ਟਰੇਸ ਹੋਏਗਾ ਜ਼ਰੂਰ।
ਠੀਕ ਹੈ ਸਰ। ਡਿਪਟੀ ਸਾਹਿਬ ਨੇ ਕਿਹਾ ਹੈ ਕਿ ਅਸੀਂ ਟਰੇਸ ਕਰਕੇ ਮੁਜਰਮਾਂ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹਨਾਂ ਨੂੰ ਇਨਸਾਫ ਦਿਵਾਵਾਂਗੇ। ਸੋ ਵੇਖਣਾ ਹੋਵੇਗਾ ਕਿ ਆਏ ਦਿਨ ਹੀ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਨੇ ਤੇ ਕਿਤੇ ਕਤਲ ਹੋ ਰਹੇ ਨੇ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ ਨੇ। ਸੋ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।